ਹਾਂ ਪੁੱਤ, ਆਉਣਾ ਮੈਂ ਤੇਰੇ ਵਾਸਤੇ ਲੈ ਕੇ ਆਉਣਾ ਚੰਗਾ ਖਾਣ ਨੂੰ, ਠੀਕ ਹੈ? ਤੇਰੇ ਵਾਸਤੇ ਵੀ ਲਿਆਉਂਗਾ। ਗਾਲਾਂ ਕਰਦੀਆਂ ਸੋਹਣੀਆਂ ਲੱਗਦੀਆਂ ਤੁਸੀਂ ਤਾਂ ਮੈਨੂੰ, ਜਵਾਕਾਂ ਵਰਗੀਆਂ। ਦੇ ਜਵਾਕ ਤਾਂ ਨਿਕੰਮੇ ਆ, ਇਹਨਾਂ ਨਾਲ ਹੀ ਗੱਲਾਂ ਕਰ ਲਈਦੀਆਂ। ਹੁਣ ਤਾਂ ਕੰਜਰ ਨੇ ਕਿਤੇ ਨਹੀਂ ਕੋਲੇ ਬਹਿ ਕੇ ਗੱਲ ਕੀਤੀ। ਟਾਈਮ ਬਹੁਤ ਹੋ ਗਿਆ ਯਾਰ, ਕੋਈ ਨਹੀਂ ਰੋਟੀ ਲੈ ਕੇ ਆਇਆ, ਮੈਂ ਤਾਂ ਤੜਕੇ ਵੀ ਨਹੀਂ ਖਾ ਕੇ ਆਇਆ। ਚਲੋ ਮਰਜ਼ੀ ਇਹਨਾਂ ਦੀ। ਤੂੰ ਐਂ ਕਰ, ਉਹਨਾਂ ਵਿਚਾਰਿਆਂ ਨੂੰ ਤਾਂ ਲੈ ਜਾ, ਤੂੰ ਤਾਂ ਘਰੇ ਜਾ ਕੇ ਵੀ ਖਾ ਲੇਗਾ। ਉਹ ਤਾਂ ਵਿਚਾਰੇ ਪਸ਼ੂ ਸੰਗਲ ਨਾਲ ਬੱਝੇ ਵੇ ਆ, ਜੇ ਕੁਛ ਪਾਵੇਂਗਾ ਤਾਂ ਖਾਣਗੇ। ਕੱਲ ਨੂੰ ਦੇਖੀ ਜਾਊ, ਕੱਲ ਨੂੰ ਕਰਾਂਗੇ। ਇੱਕ ਸਰੀਰ ਸੈੱਟ ਨਹੀਂ ਅੱਜ, ਲੱਤਾਂ ਬਹੁਤ ਦੁਖੀ ਜਾਂਦੀਆਂ, ਫਿਰ ਚੱਕਰ ਵੀ ਆਈ ਜਾਂਦੇ, ਡਾਕਟਰ ਨੂੰ ਦਿਖਾਉਣੇ ਜਾ ਕੇ ਯਾਰ। ਕੱਲ ਵੀ ਸੈੱਟ ਨਹੀਂ ਸੀ, ਕੱਲ ਤਾਂ ਸਾਰੀ ਦਿਹਾੜੀ ਕੱਢ ਲਈ। ਚਲੋ ਚੱਲਦੇ ਆਂ, ਪਹਿਲਾਂ ਵਿਚਾਰੀਆਂ ਵਾਸਤੇ ਪੱਠੇ ਵੱਢ ਲਗੇ, ਉਹਨਾਂ ਨੂੰ ਤਰ ਜਾਈਏ, ਫੇਰ ਹੀ ਦਵਾਈ ਲੈਣ ਚੱਲਾਂਗੇ। ਮੋਟਰਸਾਈਕਲ ਦਾ ਖੜਾ, ਚੱਕਰ ਵੀ ਆਈ ਜਾਂਦੇ ਆ, ਠੰਡ ਲੱਗੀ ਜਾਂਦੀ ਥੋੜੀ ਥੋੜੀ। ਜਿੰਦਾ ਹੀ ਲਾਇਆ ਭਰਾਵਾ, ਇਹ ਪਰ ਸਾਈਕਲ ਦੇ ਮਾਲਕ ਹੀ ਆ ਇਕੱਲੇ ਹੈਗਾ।
ਆਉਣਾ ਯਾਰ, ਬਸ ਆਹ ਦਵਾਈ ਦੇ ਕੇ ਨਾ ਆ ਗਿਆ ਮੈਂ ਤੇਰੇ ਕੋਲੇ, ਬਾ ਆਉਣਾ, ਦਵਾਈ ਦੇਣਾ।
ਡਾਕਟਰ ਕੀ ਹਾਲ ਹੈ?
ਠੀਕ ਆ, ਕਿਵੇਂ ਰਬਈ ਰਾਜ, ਕੀ ਹੋ ਗਿਆ?
ਯਾਰ ਸਰੀਰ ਨਾ ਟੁੱਟੇ ਟੁੱਟੇ ਆ ਪਿਆ, ਲੱਤਾਂ ਕੰਮ ਹੀ ਨਹੀਂ ਕਰਦੀਆਂ ਯਾਰ।
ਦਿਖਾ ਨਾ ਉਹਦੀ ਚੱਕਾਂ।
ਮੈਂ ਤੜਕੇ ਦਾ ਖੇਤ ਕੰਮ ਕਰੀ ਜਾਂਦਾ,
ਉਹ ਯਾਰ ਬੁਖਾਰ ਲੱਗਦਾ ਯਾਰ ਬਹੁਤ ਤੈਨੂੰ ਯਾਰ,
ਰੋਟੀ ਨੂੰ ਵੀ ਨਹੀਂ ਜੀ ਕੀਤਾ ਯਾਰ। ਇੱਕ ਤਾਂ ਤੈਨੂੰ ਪਤਾ ਤਾਂ ਹੈਗਾ ਯਾਰ, ਕੋਈ ਮਗਰ ਰੋਟੀ ਵੀ ਨਹੀਂ ਲੈ ਕੇ ਗਿਆ ਭਰਾਵਾ।
ਬੁਖਾਰ ਵਾਹਵਾ ਲੱਗਦਾ ਯਾਰ। ਉਹ ਰੋਟੀ ਭਰਾਵਾ ਮੈਂ ਨਾ ਖੇਤ ਕਰਦਾ ਹੀ ਕੰਮ, ਉਹ ਘੱਟ ਕਰਿਆ ਕਰ ਕੰਮ, ਬਾਹਲਾ ਕਰਦਾ ਤੂੰ, ਤੇ ਆਪਦੀ ਸਿਹਤ ਵੱਲੀ ਵੇਖ ਲਿਆ ਕਰ ਯਾਰ।
ਹੂੰ
ਯਾਰ ਬੁਖਾਰ ਬਹੁਤ ਆ ਯਾਰ, ਖੇਤ ਕਰਦਾ ਸੀ ਕੰਮ ਫਿਰ?
ਨਾ ਯਾਰ, ਸਰੀਰ ਸਾਰਾ ਟੁੱਟੀ ਜਾਂਦਾ ਯਾਰ।
ਸਿਹਤ ਨੂੰ ਯਾਰ ਆਪਦੇ ਨੂੰ ਮਾੜਾ ਨਾ ਰੱਖਿਆ ਕਰ, ਬਾਹਲਾ ਕੰਮ ਨਾ ਕਰਿਆ ਕਰ ਤੂੰ ਹੁਣ।
ਕੀ ਕਰਾਂ ਯਾਰ, ਮੈਨੂੰ ਪਤਾ ਤਾਂ ਹੈਗਾ ਹੁਣ ਯਾਰ।
ਚੱਲ ਵੇਹਣੇ ਆਪਾਂ ਫਿਰ, ਕੋਈ ਨਾ ਦਿੰਨੇ ਆ ਦਵਾਈ ਤੈਨੂੰ ਫਿਰ, ਦਵਾਈ ਵੇਹਣੇ ਆਪਾਂ।
ਆਹ ਭਰਾਵਾ।
ਹਾਂ, ਬਾਹਲਾ ਕੰਮ ਨਾ ਨਾ ਕਰਿਆ ਕਰ, ਹਿਸਾਬ ਨਾਲ ਰਿਹਾ ਕਰ, ਆਪਦੀ ਸਿਹਤ ਵੀ ਦੇਖਿਆ ਕਰੋ ਯਾਰ।
ਉਹ ਸਿਹਤ
ਕੰਮ ਤਾਂ ਮੁੱਕਣੇ ਨੇਗੇ।
ਅੱਜ ਕੱਲ੍ਹ ਟਾਈਮ ਪਹਿਲਾਂ ਹੋਰ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਭਰਾਵਾ ਜਿੰਨਾ ਟਾਈਮ ਹੱਥ ਚੱਲਦੇ ਆ ਉਨਾ ਟਾਈਮ ਪੁੱਛਦੇ ਆ ਘਰੇ, ਜੇ ਹੱਥ ਜਵਾਬ ਜੇ ਭਰਾਵਾ ਘਰ ਦੇ ਵੀ ਜਵਾਬ ਦੇ ਦਿੰਦੇ ਆ।
ਹੂੰ ਪਹਿਲਾ ਟਾਈਮ ਹੋਰ ਸੀਗਾ, ਹੁਣ ਪਹਿਲਾਂ ਖਾਣ ਪੀਣ ਦਾ ਵੀ ਖਾਣ ਪੀਣ ਦਾ ਹੀ ਫਰਕ ਸੀਗਾ। ਇਹ ਤਾਂ ਹੈ। ਨਾਲੇ ਯਾਰ ਪਹਿਲਾਂ ਨਾ ਖਾਣ ਪੀਣ ਹੋਰ ਸੀ ਰਾਜ, ਹੁਣ ਸਾਲਾ ਖਾਣ ਪੀਣ ਹੀ ਸਾਲਾ ਹੁਣ ਮ- ਖਾਈ ਦਾ ਮਗਰੋਂ ਜ਼ਹਿਰ ਪਹਿਲਾਂ ਬਣ ਜਾਂਦੀ ਹੈ। ਬੀਪੀ ਡਾਊਨ ਹੋਇਆ ਪਿਆ ਤੇਰਾ, ਸੋਚਦਾ ਬਾਹਲਾ, ਇੰਨਾ ਨਾ ਸੋਚਿਆ ਕਰ ਤੂੰ।
ਭਰਾਵਾ ਠੀਕ ਆ ਭਰਾਵਾ, ਕੀ ਕਰਾਂ ਯਾਰ। ਬੱਬੂ
ਕੀ ਆ ਯਾਰ, ਉਹੀ ਵਾਜਾਂ ਮਾਰੀ ਜਾਂਦਾ ਜਾਣ ਲੱਗੇ ਨੂੰ।
ਪੁੱਤ, ਮੈਂ ਧਾਰਾਂ ਕੱਢਤੀਆਂ ਔਖੇ ਸੌਖੇ ਨੇ। ਮੇਰੇ ਸਰੀਰ ਨਹੀਂ ਅੱਜ ਪੁੱਤ ਮੇਰਾ ਸਹੀ, ਸਿਰ ਦੁਖੀ ਜਾਂਦਾ, ਚੱਕਰ ਆਈ ਜਾਂਦੇ ਆ। ਇਕੱਲਾ ਦੁੱਧ ਹੀ ਪਾਉਣਾ ਪੁੱਤ ਬੰਦਾ ਪਾਇਆ।
ਤੈਨੂੰ ਸ਼ਰਮ ਨਹੀਂ ਆਉਂਦੀ ਮੈਨੂੰ ਕੰਮ ਕਹਿੰਦੇ ਨੂੰ? ਮੇਰੇ ਯਾਰ ਗੁੱਸੇ ਹੋ ਜਾਣਗੇ, ਹਰ ਰੋਜ਼ ਤੇਰੇ ਤੇ ਇਹੀ ਲੱਛਣ ਆ। ਮੈਂ ਤਾਂ ਚੱਲਿਆ।
ਕੰਜਰ ਨੇ ਭੋਰਾ ਤਰਸ ਨਹੀਂ ਕਰਿਆ। ਜੇ ਮੇਰਾ ਭਰਾ ਜਿਉਂਦਾ ਹੁੰਦਾ ਮੈਂ ਥੋੜ੍ਹੀ ਰੋਲਣਾ ਸੀ। ਹੁਣ ਤਾਂ ਅਖੀਰਲੀ ਗੱਲ ਹੋਈ ਪਈ ਆ। ਰੱਬਾ, ਹੁਣ ਨਹੀਂ ਮੈਥੋਂ ਗੁਲਾਮੀ ਸਹੀ ਜਾਂਦੀ। ਚੱਲ ਮਣਾ, ਪਾਇਆ ਅਖੀਰਲੀ ਵਾਰੀ ਦੁੱਧ।
ਨਾਲੇ ਯਾਰ ਬਾਈ ਸੰਦੇਹਾ ਆਇਆ ਕਰ, ਬਹੁਤ ਲੇਟ ਆ।
ਕੱਲੀ ਜਿੰਦ ਕਿੱਧਰ ਕਿੱਧਰ ਜਾਵੇ ਯਾਰ। ਬਈ ਹਜ਼ਾਰ ਕੁ ਰੁਪਈਆ ਦੇਈਂ ਯਾਰ।
ਤੇਰਾ ਸ਼ੋਰ ਲੜੂ ਯਾਰ, ਉਹ ਕਹਿੰਦਾ ਉਹਨੂੰ ਪੈਸੇ ਨਹੀਂ ਦੇਣੇ।
ਦੇ ਦੇ ਯਾਰ ਬਾਈ, ਕੋਈ ਨਾ, ਇਹ ਵੀ ਤਾਂ ਕੰਮ ਵਾਲਾ ਬੰਦਾ ਯਾਰ, ਦੇ ਦੇ ਪੈਸੇ ਹਜ਼ਾਰ ਰੁਪਈਆ ਤੂੰ।
ਉਹ ਚੱਲ ਦੇ ਦੇ ਯਾਰ, ਕੋਈ ਨਹੀਂ, ਕੰਮ ਵਾਲਾ ਬੰਦਾ, ਦੇ ਦੇ ਯਾਰ, ਕੋਈ ਨਹੀਂ।
ਕਹੀ ਜਾਂਦੇ ਆ ਤੂੰ ਦੇ ਦੇਣੇ ਯਾਰ।
ਦੇ ਦੇ ਯਾਰ, ਕੋਈ ਨਹੀਂ ਯਾਰ।
ਆ ਲੈ ਹਾਂ।
ਆ ਲੈ।
ਠੀਕ ਹੈ ਵੀਰੇ, ਮਿਹਰਬਾਨੀ। ਲੈ ਮਣਾ, ਘਰ ਦੇ ਗਏ ਵੇ ਬਾਹਰ, ਸ਼ੋਰ ਜਿਹਾ ਵੀ ਪਤਾ ਨਹੀਂ ਕਿੱਥੇ ਆ। ਮਨ ਅੱਕਿਆ ਪਿਆ, ਮਾਰ ਉਡਾਰੀ। ਚੱਲ ਮਣਾ, ਹੋ ਗਏ ਯਾਦ। ਜਰਾ ਅੱਜ ਤਾਂ ਟੌਰ ਕੱਢ ਲਾ, ਜਿਵੇਂ ਭਰਾ ਕਹਿੰਦਾ ਹੁੰਦਾ ਸੀ। ਬਾਈ ਤੂੰ ਹਰ ਵੇਲੇ ਡੱਬੀਆਂ ਵਾਲਾ ਪਰਨਾ ਬੰਨੀ ਫਿਰਦਾ ਰਹਿਣਾ। ਲਿਆ ਕੇ ਦਿੱਤੀ ਸੀ ਮੈਨੂੰ ਭਰਾ ਨੇ ਪੱਗ।
ਵਾਹਿਗੁਰੂ। ਲੈ ਵੀ ਆਪਾਂ ਤਾਂ ਹੋ ਗਏ ਤਿਆਰ, ਹੁਣ ਬਾਈ ਨੂੰ ਵੇਹਨੇ ਆ, ਉਹਨੂੰ ਲੈ ਕੇ ਚੱਲਦੇ ਆ ਮੇਲੇ ਨੂੰ। ਝੋਲਾ ਲੈ ਕੇ ਚੱਲਦੇ ਆ ਨਾਲੇ ਫੁੱਲਾਂ ਵਾਲਾ, ਪੂਰੀ ਟੌਰ ਨਾਲ ਮੇਲੇ ਚੱਲਾਂਗੇ। ਲੈ ਵੀ ਬਾਈ ਨੂੰ ਲੈ ਕੇ ਨਾਲ ਚੱਲ ਗਏ। ਉਹ ਬਾਈ ਯਾਰ ਤੂੰ ਐਂ ਬੈਠਾ ਅਜੇ?
ਉਹ ਭਰਾਵਾ, ਹੋਰ ਕਿਵੇਂ ਬੈਠਾ ਮੈਂ? ਆਈਂ ਬੈਠਣਾ ਜਿਵੇਂ ਬੈਠਾ ਹੁੰਦਾ ਹਰ ਰੋਜ਼।
ਖੜ ਜਾ ਯਾਰ ਤੂੰ ਇੱਕ ਮਿੰਟ, ਤੂੰ ਤਾਂ ਨਾ ਬਸ ਐਂ ਰੱਖਿਆ ਕਰ ਆਪਦੇ ਆਪ ਨੂੰ।
ਉਹ ਤਾਂ ਵਰਦੀ ਐ, ਕੰਮ ਵਾਲੇ ਬੰਦੇ ਤੇ ਇਹੀ ਹੁੰਦੇ ਆ।
ਆ ਹਰ ਵੇਲੇ ਡੱਬੀ ਵਾਲਾ ਪਰਨਾ ਨਾ ਬੰਨੀ ਰੱਖਿਆ ਕਰ, ਆਹ ਬੰਨ ਪੱਗ ਤੇ ਚੱਲ ਆਪਾਂ ਮੇਲੇ ਨੂੰ ਚੱਲੀਏ।
ਉਹ ਬੱਲੇ, ਉਹ ਮੇਲੇ ਤੇ ਕਿੱਥੇ, ਮੇਰਾ ਤਾਂ ਖੇਤ ਕੰਮ ਹੀ ਬਹੁਤ ਪਿਆ।
ਉਹ ਕੰਮ ਹੁੰਦੇ ਰਹਿੰਦੇ ਆ ਭਰਾਵਾ, ਐਂ ਕਰਾਂਗੇ ਆਪਾਂ ਅੱਜ ਚੱਲਦੇ ਆ ਮੇਲੇ ਤੇ ਕੱਲ ਨੂੰ ਚੱਲਾਂਗੇ ਦੋਨੇ ਭਰਾ ਖੇਤ, ਕਰ ਲਾਂਗੇ ਕੰਮ ਬਥੇਰੇ।
ਉਹ ਮੈਂ ਤਾਂ ਕਹਿੰਦਾ ਤੂੰ ਦੇਖਿਆ ਯਾਰ, ਮੈਂ ਕਿੱਧਰ ਐਵੇਂ ਇੱਥੇ ਧੱਕੇ ਖਾਂਦਾ ਫਿਰੂੰਗਾ ਯਾਰ।
ਉਹ ਕੁਛ ਨਹੀਂ ਹੁੰਦਾ, ਤੂੰ ਕੱਪੜੇ ਪਾ, ਪੱਗ ਬੰਨ, ਚੱਕ ਕਰਾਂ ਦੀ ਆ ਲੈ, ਚੱਲ ਚੱਲ ਕਰਾਂ ਦੀ, ਪਾ ਕੱਪੜੇ ਦਾ ਉਹਦਾ ਤਿਆਰ ਹੋ ਚੱਲ ਗਏ। ਚੱਲ ਉੱਠ ਮੇਰਾ ਭਰਾ।
ਹੁਣ ਫਿਰ ਲੈ ਕੇ ਜਾਏਂਗਾ, ਸਰਦਾ ਨਹੀਂ?
ਹਾਂ ਚੱਲ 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 ਗਏ,
ਚੱਲ ਮਰਜ਼ੀ ਆ ਤੇਰੀ ਯਾਰ।
ਚੱਲ ਚੱਲ ਗਏ, ਤਿਆਰ ਹੋ ਕਰਾਂ।
ਲੈ ਵੀ ਚੱਲ ਵੀ ਜੱਟਾ, ਛੇਤੀ ਛੇਤੀ ਚੱਲ, ਕਿਤੇ ਕੋਈ ਆ ਨਾ ਜਾਵੇ। ਲੈ ਭਰਾਵਾ, ਪਾ ਲੈ ਤੇਰੀ ਪਸੰਦ ਦੇ ਕੱਪੜੇ, ਨਾਲੇ ਬੰਨ ਲਈ ਉਹੀ ਪੱਗ।
ਇਹ ਕਿਵੇਂ ਤਿਆਰ ਹੋ ਕੇ ਲੀੜੇ ਪਾ ਕੇ, ਰੁੱਤ ਤਾਂ ਸਪਰੇਅ ਦੀ ਹੈ ਨਹੀਂ, ਲੀਟਰ ਕਿਵੇਂ ਚੱਕੀ ਫਿਰਦਾ? ਉਹ ਬਾਈ, ਇਹ ਕੀ ਕਰੀ ਜਾਂਦਾ ਯਾਰ? ਇਹ ਕੀ ਕਰੀ ਜਾਂਦਾ ਯਾਰ ਬਾਈ? ਜ਼ਿੰਦਗੀ ਵਾਰੀ ਵਾਰੀ ਆਉਂਦੀ ਆ, ਸਿਆਣਾ ਪੈਣਾ ਤੂੰ ਬੰਦਾ।
ਯਾਰ ਮੈਂ ਦੁਖੀ ਬਹੁਤ ਹਾਂ ਯਾਰ।
ਘਰ ਦੀਆਂ ਜ਼ਿੰਮੇਵਾਰੀਆਂ 'ਚ ਕੌਣ ਨਹੀਂ ਬਾਈ ਦੁਖੀ? ਜੇ ਤੂੰ ਘਰ ਦੀ ਜ਼ਿੰਮੇਵਾਰੀ ਤੋਂ ਦੁਖੀ ਆ ਤਾਂ ਗੁਰੂ ਘਰ ਜਾ ਕੇ ਸੇਵਾ ਕਰ ਲਾ।
ਸਹੀ ਗੱਲ ਆ ਤੇਰੀ, ਜੋ ਰੱਬ ਨੂੰ ਮਨਜ਼ੂਰ ਆ। ਹੁਣ ਮੈਂ ਐਂ ਕਰੂੰਗਾ। ਧੰਨਵਾਦ ਤੇਰਾ।
ਇਹਦੇ 'ਚ ਧੰਨਵਾਦ ਵਾਲੀ ਬਾਈ ਕਿਹੜੀ ਗੱਲ ਆ? ਜਿਹਦੀ ਵਧੀ ਘਟੀ ਉਹ ਤਾਂ ਆਉਣਾ ਹੀ ਹੁੰਦਾ। ਮੈਨੂੰ ਵੀ ਬਹੁਤ ਕੰਮ ਆ। ਚੰਗਾ, ਚੱਲਦੇ ਆਂ।
ਠੀਕ ਆ ਬਈ ਬੁਗਰਾ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਜਿੰਨਾ ਚਿਰ ਰਾਜ ਤੇਰੇ ਹੱਥ ਪੈਰ ਚੱਲਦੇ, ਓਨਾ ਚਿਰ ਲੋਕ ਸਾਰੇ ਰਹਿਣੇ ਤੇਰੇ ਵੱਲ ਦੇ। ਛੱਡ ਭੈੜੀ ਦੁਨੀਆ ਨੂੰ ਗੁਰੂ ਘਰ ਚੱਲੀਏ। ਕੱਲੀ ਜਿੰਦ ਆਈ ਏ ਤੇ ਜਾਣੀ ਵੀ ਏ ਕੱਲੀ ਏ। ਕੱਲੀ ਜਿੰਦ ਆਈ ਏ ਤੇ ਜਾਣੀ ਵੀ ਏ ਕੱਲੀ ਏ।
ਆ ਬਾਈ ਜੀ ਦੇਖਿਓ, ਹਵਾ ਘੱਟ ਆ ਕਿ ਪੈਂਚਰ ਆ?
ਇਹ ਚ ਤਾਂ ਪਹਿਲਾਂ ਹੀ ਪੰਦਰਾਂ ਪੈਂਚਰ ਹੈ ਬਾਈ, ਹੋਰ ਕੀ ਲਾਜੇ ਹੁਣ ਇਹ ਚ ਯਾਰ।
ਅੱਛਾ ਬਾਈ, ਚੱਲ ਫਿਰ ਤੂੰ ਟੂਪ ਹੀ ਪਾ ਦੇ।
ਤੇ ਤਾਏ ਨੂੰ ਤਾਂ ਪੈਂਚਰਾਂ ਵਾਸਤੇ ਪੈਸੇ ਨਹੀਂ ਦਿੱਤੇ ਗਏ, ਆਪਦੇ ਵਾਰੀ ਕਹਿੰਦਾ ਹੁਣ ਟੂਬ ਪਾ ਦਿਓ। ਹੂੰ।
ਨੈਟਵਰਕ ਅੱਜ ਰੇਂਜ ਦੀ ਪ੍ਰੋਬਲਮ ਆ। ਨੈਟ ਬੜਾ ਸਲੋ ਚੱਲਦਾ ਅੱਜ, ਪਤਾ ਨਹੀਂ ਕੀ ਗੱਲ ਆ।
ਉਹ ਮੌਸਮ ਮੌਸਮ ਕਰਕੇ ਹੋ ਜਾਂਦਾ ਕਈ ਵਾਰੀ।
ਹੂੰ ਆ ਉਹ ਕਿਵੇਂ ਆ ਬੱਬੂ ਸਿਆ?
ਹਾਂ।
ਓਏ ਹੁਣ ਲੋਟ ਐ ਭਲਾ? ਹੁਣ ਤਾਂ ਨਹੀਂ ਆਉਂਦਾ ਮੱਝਾਂ ਦੇ ਗੋਹੇ ਚੋਂ ਮੁਸ਼ਕ?
ਕਿਉਂ ਮਸ਼ਕਰੀਆਂ ਕਰਦਾ ਬਾਈ? ਮੈਨੂੰ ਬਹੁਤ ਪਛਤਾਵਾ, ਮੈਨੂੰ ਰੱਬ ਜਿੰਨਾ ਆਸਰਾ ਸੀ ਤਾਏ ਦਾ।
ਹੁਣ ਪਤਾ ਲੱਗਿਆ, ਜੇ ਉਹਦੇ ਹੁੰਦਿਆਂ ਉਹਦੀ ਕਦਰ ਕਰਦਾ, ਉਹਦੀ ਸੇਵਾ ਕਰਦਾ, ਤਰ ਜਾਣਾ ਸੀ ਤੂੰ। ਭਗਤ ਬੰਦਾ ਸੀ ਉਹ।
ਸਹੀ ਗੱਲ ਆ ਬਾਈ ਜੀ, ਮੈਂ ਤਾਏ ਨੂੰ ਬਹੁਤ ਭਾਲਿਆ, ਪਰ ਤਾਇਆ ਮੈਨੂੰ ਥਿਆਇਆ ਨਹੀਂ, ਪਤਾ ਨਹੀਂ ਕਿੱਧਰ ਚਲਾ ਗਿਆ। ਤਾਏ ਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਤਾਏ ਨੂੰ ਟੱਚ ਜਾਣਦਾ ਸੀ। ਮੈਨੂੰ ਤਾਂ ਜੀ ਗਲਤ ਸੰਗਤ ਮਾਰ ਗਈ।
ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਬਾਈ ਪਛਤਾਇਆ ਕੀ ਬਣਨਾ? ਹੁਣ ਤਾਂ ਤੂੰ ਤਕੜਾ ਹੋ ਕੇ ਕੰਮ ਕਰ।
ਕੰਮ ਤਾਂ ਬਾਈ ਜੀ ਮੈਂ ਕਰ ਲਾਂ, ਪਰ ਤਾਏ ਬਿਨਾਂ ਮੇਰਾ ਮਨ ਨਹੀਂ ਲੱਗਦਾ।